ਮਾਰਵਾੜੀ ਘੋੜੀ ਦਿਖਾਉਣ ਲੱਗਿਆ ਸੱਜਣੋ ਤੁਹਾਨੂੰ। ਸਕਰੀਨ ਤੇ ਘੋੜੀ ਵੇਖ ਰਹੇ ਹੋ ਜਿਹੜੀ, ਬਾਈ ਇਹ ਘੋੜੀ ਸੇਲ ਕਰ ਰਿਹਾ। ਸਾਊ ਸੀਲ ਘੋੜੀ ਆ, ਸਵਾਰੀ ਦੀ ਪਾਸ਼ ਆ ਤੇ ਨਵੀਂ ਉਮਰ ਦੀ ਘੋੜੀ ਆ ਮਿੱਤਰੋ ਇਹ। ਤੇ ਜਾਣਕਾਰੀ ਇਹਦੀ ਆਪਾਂ ਤੁਹਾਨੂੰ ਸਾਂਝੀ ਕਰਾਂਗੇ ਵੀਡੀਓ 'ਚ, ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਘੋੜੀ ਦੀ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ। ਤਿੰਨ ਪੈਰ ਚਿੱਟੇ, ਮੱਥੇ ਪਟਾ ਤੇ ਮਾਰਕਿੰਗ ਬਹੁਤ ਸੋਹਣੀ ਆ ਘੋੜੀ ਦੀ। ਮੱਥੇ ਬਲੇਜ ਆ ਜਿਹੜਾ ਬਹੁਤ ਸੋਹਣਾ ਬਲੇਜ ਆ ਤੇ ਸਵਾਰੀ ਬਹੁਤ ਸੋਹਣੀ ਕਰਾਉਂਦੀ ਆ। ਆ ਤੁਸੀਂ ਵੀਡੀਓ ਵੇਖ ਰਹੇ ਹੋ, ਤੁਰਦੀ ਤਰਦੀ ਬਹੁਤ ਸੋਹਣੀ ਆ ਘੋੜੀ। ਤੇ ਪੰਜ ਸਾਲ ਘੋੜੀ ਦੀ ਉਮਰ ਆ। ਬਾਲ ਭੌਰੀਆਂ ਦੀ ਬਾਈ ਕਹਿੰਦਾ ਬਿਲਕੁਲ ਸਾਫ਼ ਆ। ਮੌਕੇ ਤੇ ਘੋੜੀ ਖਾਲੀ ਆ ਦੋਸਤੋ। ਉਨਾਹਠ ਇੰਚ ਘੋੜੀ ਦੀ ਹਾਈਟ ਆ ਤੇ ਚੰਗੀ ਆ, ਸਾਫ ਸੁਥਰੀ ਆ। ਕੋਈ ਸੱਜਣ ਘੋੜੀ ਭਾਲ ਰਿਹਾ ਖਾਲੀ, ਵੀ ਆਪਾਂ ਨੂੰ ਖਾਲੀ ਘੋੜੀ ਚਾਹੀਦੀ ਆ, ਆਪਾਂ ਆਪਣੇ ਮਨਪਸੰਦ ਘੋੜੇ ਤੋਂ ਕ੍ਰਾਸ ਕਰਾਵਾਂਗੇ। ਘੋੜੀ ਆਪਾਂ ਤੁਹਾਨੂੰ ਦਿਖਾਤੀ, ਬਹੁਤ ਸੋਹਣੀ ਸਾਫ ਸੁਥਰੀ ਘੋੜੀ ਆ। ਜੇ ਕਿਸੇ ਸੱਜਣ ਦਾ ਮਨ ਬਣਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਭਾਗੀ ਬਾਂਦਰ ਘੋੜੀ ਖੜੀ ਆ ਦੋਸਤੋ, ਤਲਵੰਡੀ ਸਾਬੋ ਦੇ ਕੋਲ ਆ ਇਹ ਪਿੰਡ, ਤੇ ਤੁਸੀਂ ਜਾ ਕੇ ਦੇਖ ਪਰਖ ਕੇ ਘੋੜੀ ਆ ਜਿਹੜੀ ਇਹ ਖਰੀਦ ਸਕਦੇ ਹੋ। ਬਾਈ ਸਵਰਨੇ ਕੋਲ ਖੜੀ ਆ, ਨੰਬਰ ਆਪਾਂ ਸਕਰੀਨ ਤੇ ਦਿੱਤਾ ਬਾਈ ਦਾ। ਜੇ ਕੋਈ ਹੋਰ ਜਾਣਕਾਰੀ ਲੈਣੀ ਆ ਬਾਈ ਤੋਂ, ਉਹ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਤੇ ਨਾਲ ਹੀ ਆਪਣਾ ਨੰਬਰ ਚੱਲਦਾ ਸਕਰੀਨ ਤੇ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।
ਵਾਰੇ ਵਾਰੀ ਵਾਰੀ ਮਾਰੇ ਨੈਣਾ ਵਾਲੇ, ਮਾਰੇ ਨੈਣਾ ਵਾਲੇ ਤੀਰ ਨੀ ਤੂੰ ਕੱਟ ਕੱਟ ਕੇ ਕੱਟ।